ਹਾਂਜੀ, ਸੋ ਇਹ ਦਿਨ ਸੀਗਾ ਐਤਵਾਰ ਦਾ ਤੇ ਆਪਾਂ ਨੂੰ ਸੀਗੀ ਛੁੱਟੀ, ਪਿਛਲੇ ਹਫਤੇ ਦਾ ਦਿਨ ਹੈ। ਤੇ ਸੁਬਾਹ ਸੁਬਾਹ ਹੀ ਜਲਦੀ ਜਲਦੀ ਅਸੀਂ ਉੱਠੇ ਤੇ ਸੋਚਿਆ ਵੀ ਚਲੋ ਭਾਈ ਖੇਤ ਨੂੰ ਚਾਲੇ ਪਾਏ ਜਾਣ। ਪਾਪਾ ਕਹਿੰਦੇ ਸੀਗੇ ਵੀ ਜੇ ਜਾਣਾ ਤਾਂ ਹੁਣ ਚੱਲ ਮੇਰੇ ਨਾਲ, ਤੇ ਆਪਾਂ ਸਦਿਆਂ ਹੀ ਸ਼ੁਰੂ ਕਰਤਾ ਮਾਤਾ ਜੀ ਤੋਂ ਪਰਮਿਸ਼ਨ ਲੈ ਕੇ। ਥੋੜ੍ਹੇ ਮਾਤਾ ਜੀ ਦਾ ਮੂੰਹ ਵੀ ਬਣਿਆ ਹੋਇਆ ਸੀਗਾ ਵੀ ਖੇਤ ਜਾ ਰਹੇ, ਮੈਨੂੰ ਕੰਮ ਕਰਨਾ ਪਊ, ਤੇ ਪਰ ਆਪਾਂ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਵਾਪਸ ਆ ਗਏ ਸੀਗੇ। ਤੇ ਕੇਸੀ ਇਸ਼ਨਾਨ ਕੀਤਾ ਸੀਗਾ ਜੀ, ਨਾਲੇ ਇਸ ਬਹਾਨੇ ਨਾਲ ਕੇਸਾਂ ਨੂੰ ਵੀ ਹਵਾ ਲੱਗ ਗਈ ਤੇ ਆਪਾਂ ਘੁੰਮੀ ਘੁੰਮੀ ਵੀ ਕਰ ਆਏ। ਤੇ ਮੈਨੂੰ ਐਵੇਂ ਬਹੁਤ ਵਧੀਆ ਲੱਗਦਾ, ਮਤਲਬ ਰਾਈਡ ਕਰਨਾ ਆਪਣੇ ਫਾਦਰ ਸਾਹਿਬ ਨਾਲ ਵੀ। ਸੋ ਦੇਖੋ ਖੇਤਾਂ ਦੀ ਸ਼ਾਮ ਕਿੱਡੀ, ਸੋਰੀ, ਖੇਤਾਂ ਦੀ ਸੁਬਾਹ ਕਿੰਨੀ ਸੋਹਣੀ, ਕਿੰਨਾ ਸੋਹਣਾ ਮਾਹੌਲ ਹੈ, ਚੈੱਕ ਕਰ ਸਕਦੇ ਹੋ ਬਈ। ਤੁਸੀਂ ਖੇਤਾਂ ਦੀ ਵੀਡੀਓ ਬਹੁਤ ਮੰਗਦੇ ਹੁੰਦੇ ਹੋ ਤੇ ਮੈਨੂੰ ਲੱਗਦਾ ਹੁੰਦਾ ਜਿੱਦਾਂ ਦੀ ਮੈਂ ਉਵੇਂ ਦੀ ਤੁਹਾਨੂੰ ਚੀਜ਼ਾਂ ਪਸੰਦ ਨੇ। ਸੋ ਨਾਲ ਨਾਲ ਦੇਖਦੇ ਜਾਓ, ਸੜਕ 'ਤੇ ਵੀ ਕਿੰਨੀ ਸ਼ਾਂਤੀ, ਆਸੇ ਪਾਸੇ ਵੀ। ਇਹ ਟਾਈਮ ਸੀਗਾ ਮੇਬੀ 6 ਕੁ ਵਜੇ ਦਾ ਟਾਈਮ ਸੀਗਾ ਜੀ, 6, 6:15, ਤੇ ਬਹੁਤ ਘੱਟ ਲੋਕ ਉੱਠੇ ਹੁੰਦੇ ਹੈਗੇ। ਤੇ ਆ ਵੀ ਅਸੀਂ ਜਾ ਰਹੇ ਹਾਂ ਫਿਰ ਤੋਂ ਸੂਰਜ ਜੀ ਝਾਤੀਆਂ ਮਾਰਨੀਆਂ ਸ਼ੁਰੂ ਕਰਤੀਆਂ। ਆ ਦੇਖੋ, ਕਈਆਂ ਨੇ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਖੇਤਾਂ 'ਚ, ਪਹਿਲਾਂ ਹੀ ਆ ਕੇ ਰੇਹਾਂ ਸਪਰੇਹਾਂ ਸੁਬਾਹ ਹੀ ਕਰਨ ਲੱਗ ਜਾਂਦੇ। ਸੋ ਅਜੇ ਗੁਲਾਬ ਵੀਰ ਜੀ ਵੀ ਨਹੀਂ ਖਿੜੇ, ਗੁਲਾਬ ਵੀਰ ਜੀ ਛੋਟੇ ਛੋਟੇ ਦਿਖ ਰਹੇ ਆ। ਤੇ ਐਂ ਸੰਭਾਵਨਾ ਸੀਗੀ ਵੀ ਮੌਸਮ ਜਿਹੜਾ ਹੈਗਾ ਗਾ ਮੀਂਹ ਆਊਗਾ ਜਾਂ ਕੁਛ ਆਊਗਾ, ਪਰ ਲੱਗ ਰਿਹਾ ਵੀ ਸੂਰਜ ਤੋਂ ਕਿਤੇ ਵੀ ਕੁਛ ਨਹੀਂ ਆਊਗਾ। ਇਹ ਐਕਚੁਅਲ 'ਚ ਉੱਦਾਂ ਦਾ ਵੀ ਤੁਹਾਡੇ ਲਈ ਬਣਾਇਆ ਤੇ ਪਾਇਆ ਨਹੀਂ ਗਿਆ ਸੀਗਾ ਜੀ ਵਲੋਗ। ਚਲੋ ਫਿਰ ਸੋਚਿਆ ਵੀ ਹੁਣ ਤੁਹਾਨੂੰ ਦਰਸ਼ਨ ਕਰਵਾ ਹੀ ਦਈਏ, ਨੇਚਰ ਨਾਲ ਜੁੜਨਾ ਬਹੁਤ ਅੱਛੀ ਗੱਲ ਹੁੰਦੀ ਆ। ਤੇ ਆਪਾਂ ਪਹੁੰਚਣ ਵਾਲੇ ਆ। ਇੱਧਰ ਆ ਝੋਨਾ ਦੇਖੋ ਕਾਫੀ ਵੱਡਾ ਹੋ ਗਿਆ, ਜਦੋਂ ਦੇ ਆਪਾਂ ਸ਼ੁਰੂ ਕੀਤਾ ਛੋਟਾ ਛੋਟਾ ਸੀ। ਆਉਣ ਸਾਰ ਹੀ ਫੋਨ ਰੱਖਣ ਤੋਂ ਪਹਿਲਾਂ ਅਸੀਂ ਪਿਛਲੇ ਪਾਸੇ ਜਾਇਜ਼ਾ ਲਿਆ ਤੇ ਪਾਪਾ ਦਿਖਾਉਣ ਲੱਗ ਗਏ ਵੀ ਆਹ ਦੇਖ ਆਪਾਂ ਆਹ ਪਾਇਆ, ਆਹ ਪਾਇਆ। ਤੇ ਫਿਰ ਮੈਨੂੰ ਕਹਿੰਦੇ ਚੱਲ ਇੱਧਰਲਾ ਪਹਿਲਾਂ ਵਿਊ ਲੈ ਲਾ, ਤੇਰੇ ਨਾਲ ਦੇ ਜੁੜੇ ਹੋਏ ਭੈਣ ਭਰਾ ਤੁਹਾਨੂੰ ਕਹਿੰਦੇ ਰਹਿੰਦੇ ਆ ਵੀ ਸਾਨੂੰ ਦਿਖਾਓ। ਤੇ ਆਹ ਦੇਖੋ ਜੀ ਬਾਰੀਆਂ ਪਿਛਲੇ ਪਾਸੇ ਡਿਜ਼ਾਈਨ ਵਾਲੀਆਂ ਬਣਾਤੀਆਂ। ਤੇ ਫਿਰ ਇੱਧਰ ਦੇਖੋ, ਡੈਡੀ ਕਹਿੰਦੇ ਦੂਰੋਂ ਲੈ ਲਾ ਸਾਰਾ ਕੁਛ ਕਰਾਂ ਦੀ, ਦੂਰੋਂ ਵਿਊ ਲੈ ਲਾ। ਤੇ ਆਹ ਦੇਖੋ, ਚੈੱਕ ਕਰੋ ਬਈ, ਖੰਭਾ ਸਾਹਿਬ ਜੀ ਸੂਰਜ ਨਾਲ ਗੱਲਾਂ ਕਰ ਰਹੇ ਨੇ। ਤੇ ਸਪੈਸ਼ਲ ਬੰਦੇ ਦਰਸ਼ਨ ਕਰੋ ਜੀ, ਇਹ ਆ ਪਿਆ।
So the most wanted person, Pooja. ਪੂਜੀ ਕਹਿੰਦੇ ਭਾਈ ਤੁਹਾਡੀ ਪੂਜਾ ਕਿਤੇ, ਪੂਜਾ ਨੂੰ ਕਹਿੰਦੇ ਲੈ ਕੇ ਨਹੀਂ ਆਏ ਸੀ ਤੁਸੀਂ, ਹੈਂ? ਕਹਿੰਦੇ ਪੂਜਾ ਦਾ ਸਾਰੀ ਦਿਹਾੜੀ ਸਦਿਆਂ ਹੀ ਸਦਿਆਂ ਹੀ ਸ਼ਿਕਾਰ ਤੇ ਨਿਕਲ ਜਾਂਦਾ, ਗੁੱਸੇ ਹੋਇਆ ਬੈਠਾ ਸੀ, ਗੁੱਸੇ ਗੁੱਸੇ। ਹਾਏ ਖੜ ਜਾ, ਖੜ ਜਾ। ਅਰੇ ਤੇਰੀ ਬਹਿਨ ਕੋ ਨਮਨ।
ਉਹ ਨਹੀਂ ਵੀਡੀਓ ਜਾਂਦੀ ਹੁੰਦੀ ਆ,
ਤੇਰੀ ਬਹਿਨ ਕੋ ਨਮਨ। ਇਹ ਇਧਰ ਆ।
ਗੁੱਸੇ ਆ ਤੂੰ?
ਪੂਜੀ ਪੁਜੀ, ਹੈਲੋ ਬੋਲੋ ਬੇਟਾ, ਹੈਲੋ।
ਓਏ ਗੁੱਸਾ ਬੋਲ ਪੁੱਚੀ।
ਪੁਜੀ, ਹੈਲੋ। ਇਹ ਚਲੋ ਜੀ।
ਹਾਂਜੀ, ਸੋ ਇੱਕ ਨਿੱਕਾ ਜਿਹਾ ਟੂਰ ਸੀਗਾ, ਅਸੀਂ ਸੁਬਾਹ ਦੇਖਣ ਹੀ ਗਏ ਸੀਗੇ ਵੀ ਕੀ ਕਰਨ ਵਾਲਾ ਕੀ ਨਹੀਂ, ਤੇ ਫਿਰ ਅਸੀਂ ਵਾਪਸੀ ਕੀਤੀ ਹੈ। ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ, ਇੱਥੋਂ ਤੱਕ ਆ ਗਏ ਤਾਂ ਸਬਸਕ੍ਰਾਈਬ ਕਰ ਦਿਓ।
ਜੇ ਵੀਡੀਓ।
1% ਵੀ ਅੱਛੀ ਲੱਗੀ ਹੋਈ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਜੀ ਅਗਲੇ ਵੀਡੀਓ 'ਚ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।